ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਮਨਦੀਪ ਸਿੰਘ ਦੋਸਾਂਝ, ਸੋਸ਼ਲ ਵਰਕਰ ਜਲੰਧਰ ਤੋਂ ਜੀ। ਜਿਹੜੇ ਤੇ ਵੀਰ ਦੇਖਦੇ ਨੇ ਹੋ ਜੋ ਲਾਈਵ, ਕਹਿੰਦੇ ਨਾ ਕੰਮ ਨਹੀਂ ਹੁੰਦੇ, ਕੰਮ ਨਹੀਂ ਹੁੰਦੇ, ਭਾਵੇਂ ਕੁੱਤੇ ਖਾਣੀ ਤੋਂ ਬਾਅਦ ਹੋਣ, ਪਰ ਹੁੰਦੇ ਜ਼ਰੂਰ ਆ, ਹੁੰਦੇ ਜ਼ਰੂਰ ਆ। ਅੱਜ ਖੜਾ ਕਿੱਥੇ ਆ, ਤੁਹਾਨੂੰ ਲੋਕੇਸ਼ਨ ਵੀ ਦੱਸ ਦਿੰਦਾ ਵਾਂ। ਬਹੁਤ ਹਾਈਐਸਟ ਪੁਆਇੰਟ ਸੀਗਾ ਜੀ ਇਹ Jalandhar north. ਨਾਰਥ ਚ ਵਾਰਡ ਕਿਹੜਾ ਪੈਂਦਾ? ਸਤੱਤਰ ਤੇ ਅਠੱਤਰ। ਉੱਥੇ ਖੜੇ ਆ ਜੀ ਮੌਕੇ ਤੇ। ਇੱਥੇ ਜਿੰਨਾ ਕਿ ਗੰਦ ਹੁੰਦਾ ਸੀ, ਗੰਦਗੀ ਦੇਖ ਸਕਦੇ ਹੋ ਕਿੰਨੀ ਹੁੰਦੀ ਸੀ ਇੱਥੇ। ਬਟ ਜੇ ਹੁਣ ਦੀ ਗੱਲ ਕਰਾਂ, ਪੂਰੀ ਸਫਾਈ ਹੋ ਗਈ ਹੈ। ਪਹਿਲਾਂ ਅੰਦਰੋਂ ਵੀ ਝਾਤੀ ਮਰਵਾ ਦਿੰਦਾ ਤੁਹਾਨੂੰ, ਉਸ ਤੋਂ ਬਾਅਦ ਲਾਈਵ ਕਿਉਂ ਹੋਇਆ ਉਹ ਵੀ ਦੱਸਦਾ।
ਦੁਰ ਫਿਟੇ ਮੂੰਹ ਆ ਪ੍ਰੈਜ਼ੀਡੈਂਟ, ਜਿਹੜਾ ਮਾਰਕੀਟ ਦਾ ਪ੍ਰੈਜ਼ੀਡੈਂਟ ਆ, ਦੁਰ ਫਿਟੇ ਮੂੰਹ ਹੀ ਆ। ਇਹ ਤੋਂ ਵਧੀਆ ਕੁੱਤਾ ਪੂਛ ਮਾਰ ਕੇ ਤੇ ਬਹਿੰਦਾ ਨਾ।
ਹੋਟਲ ਦੇ ਵਿੱਚ ਮੇਰੇ ਖਿਆਲ ਉੱਪਰ ਜਿਹੜਾ ਹੋਟਲ ਬਣਿਆ ਵਾ ਡੇਜ਼ ਇਨ, ਉਹਦੇ ਵਿੱਚ ਮੇਰੇ ਖਿਆਲ ਘੱਟੋ ਘੱਟ ਸੌ ਕਮਰਾ ਹੋਣਾ। ਮਾਰਕੀਟ ਦੇ ਅੰਦਰ ਕੂੜੇ ਦੇ ਹਾਲਾਤ ਵੇਖ ਲਓ ਜੀ। ਆ ਆ ਦੇਖ ਲਓ, ਲੱਗ ਜਿਹਾ ਕਰਕੇ ਦਿਖਾ। ਆ ਦੇਖੋ ਇਹ ਤੋਂ।
ਵਾਹ ਜੀ ਵਾਹ, ਪਹਿਲੀ ਵਾਰੀ ਦੇਖਿਆ ਕਿ ਕੌਂਸਲਰ ਮੇਰਾ ਭਰਾ ਕਿਸੇ ਮਾਰਕੀਟ ਦੇ ਵਿਰੁੱਧ ਆਏ ਅੱਜ। ਇਹਨਾਂ ਨੂੰ ਦੇਖਿਆ ਤੇ ਸਹੀ ਕਿ ਸੀਵਰੇਜ ਜਾਮ ਆ, ਲੋਕੀ ਪਰੇਸ਼ਾਨ ਆ। ਮੈਂ ਧੰਨਵਾਦ ਕਰਦਾ, ਸਲੂਟ ਕਰਦਾ ਭਰਾ ਨੂੰ ਜਿਹੜਾ ਹੁਣ ਉਤਰਿਆ ਮਾਰਕੀਟ 'ਚ, ਮੈਦਾਨ 'ਚ।
ਕੰਮ ਕਰਾਉਣ ਦਾ ਜਿਗਰਾ ਚਾਹੀਦਾ, ਸਾਰੇ ਹੁੰਦੇ ਆ। ਪਹਿਲਾਂ ਹੱਥ ਜੋੜੋ, ਨਹੀਂ ਮੰਨਦੇ ਫਿਰ ਪਬਲਿਕ ਨੂੰ ਡਿਮਾਂਡ ਕਰੋ। ਲਓ ਜੀ, ਉਹੀ ਏਰੀਆ ਵਾ ਜਿੱਥੇ ਸਭ ਤੋਂ ਜ਼ਿਆਦਾ ਗੰਦਗੀ ਹੁੰਦੀ ਸੀ। ਇਹ ਉਹੀ ਏਰੀਆ ਵਾ ਜਿਹੜਾ ਪੈਚ ਵਰਕ ਆ। ਕਾਰਪੋਰੇਸ਼ਨ ਨੂੰ ਬੇਨਤੀ ਕਰੂੰਗਾ, ਪੈਚ ਵਰਕ ਵੀ ਜਿਹੜਾ ਫਿਲ ਕਰਵਾ ਦਿੱਤਾ ਜਾਵੇ। ਪੈਚ ਵਰਕ 'ਚ ਇੱਥੇ ਪਾਣੀ ਬਹੁਤ ਖੜਾ ਹੁੰਦਾ ਸੀ, ਲੋਕਾਂ ਨੂੰ ਸਮੱਸਿਆ ਬੜੀ ਆਉਂਦੀ। ਮੌਕੇ ਤੇ ਨਗਰ ਕੀਰਤਨ ਸਾਹਿਬ ਆ ਰਿਹਾ ਵਾ ਤੇ ਲੰਗਰ ਲਗਾਇਆ ਸਿਲਵਰ ਪਲਾਜ਼ਾ ਮਾਰਕੀਟ ਦੇ ਬਾਹਰ। ਤੇ ਹੁਣ ਭਰਾ ਜਿਹੜੇ ਭਰਾ ਆਪਣੇ ਇੱਥੇ ਪ੍ਰੈਜ਼ੀਡੈਂਟ ਸਾਹਿਬ ਵੀ ਬਦਲ ਗਏ। ਇੱਕ ਹੋਰ ਵੀ ਤੁਹਾਨੂੰ ਚੀਜ਼ ਦੱਸਦਾ ਵਾਂ, ਮੌਕੇ ਦੇ ਉੱਪਰ ਜਿਹੜੇ ਪ੍ਰੈਜ਼ੀਡੈਂਟ ਸੀ ਉਹ ਵੀ ਬਦਲ ਗਏ ਨੇ ਤੇ ਹੁਣ ਇੱਕ ਨਵੇਂ ਪ੍ਰੈਜ਼ੀਡੈਂਟ ਸਾਹਿਬ ਲੱਗੇ ਆ। ਆਵਾਜ਼ ਥੋੜੀ ਜਿਹੀ ਜ਼ਰੂਰ ਆ ਸਕਦੀ ਹੈ, ਲੇਕਿਨ ਚਲੋ ਵੋਲੀਅਮ ਦਾ ਜ਼ਰੂਰ ਇਸ਼ੂ ਆ ਸਕਦਾ ਵਾ, ਲੇਕਿਨ ਸਫਾਈ ਹੋ ਗਈ ਆ ਸਿਲਵਰ ਪਲਾਜ਼ਾ ਮਾਰਕੀਟ 'ਚ। ਉਧਰ ਦਾ ਲੰਗਰ ਗਿਆ, ਉਹੀ ਏਰੀਆ ਵਾ ਜਿੱਥੇ ਇੰਨੀ ਗੰਦੀ ਸਮੈਲ ਆਉਂਦੀ ਹੁੰਦੀ ਸੀਗੀ। ਹਾਂਜੀ ਬਸਰਾ ਸਾਹਿਬ, ਬਸਰਾ ਸਾਹਿਬ।
ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ? ਠੀਕ ਹੋ ਜੀ? ਪਹਿਲਾਂ ਤਾਂ ਧੰਨਵਾਦ ਕਰਦੇ ਆ ਕਿ ਕੰਮ ਤੇ ਹੋਇਆ, ਭਾਵੇਂ ਜਿੱਦਾਂ ਮਰਜ਼ੀ ਹੋਇਆ।
ਸ਼੍ਰੇਅ ਜਾਂਦਾ ਆ ਤੁਹਾਡੇ ਦੱਸੇ ਅਨੁਸਾਰ ਅਸੀਂ ਕੀਤਾ ਆ।
ਜੀ।
ਮੈਨੂੰ ਪਤਾ ਹੈਗਾ ਜੋ ਮਾਰਕੀਟ ਦੇ ਕਰਕੇ ਆਂਢ ਗੁਆਂਢ ਦਾ ਨੁਕਸਾਨ ਹੋਇਆ ਆ, ਉਹ ਵੱਧ ਵੀ ਸਕਦਾ ਹੈ। ਮੈਂ ਤੁਹਾਡਾ ਵੀ ਧੰਨਵਾਦ ਕਰਦਾ।
ਤੇ ਅਸੀਂ ਪਹਿਲਾਂ ਕਿਉਂ ਨਹੀਂ ਕੀਤੀ ਆਪਣੇ ਸਮਝ ਦੇ ਹਿਸਾਬ ਨਾਲ?
ਮੈਂ ਪਹਿਲਾਂ ਅਬਸੈਂਟ ਸੀਗਾ ਭਾਈ, ਅਬਸੈਂਟ ਸੀਗਾ। ਮੈਂ ਸੀਗਾ ਨਹੀਂ ਮਾਰਕੀਟ।
ਤੇ ਪ੍ਰੇ- ਪ੍ਰੇ- ਅੱਛਾ, ਤੁਸੀਂ ਉਦੋਂ ਪ੍ਰੈਜ਼ੀਡੈਂਟ ਹੀ ਸੀ ਤੁਸੀਂ?
ਪ੍ਰੈਜ਼ੀਡੈਂਟ ਹੀ ਸੀਗਾ। ਮੈਂ ਅਬਸੈਂਟ ਸੀਗਾ, ਹੁਣ ਮੈਂ ਇੱਥੇ ਹੀ ਆ ਤੇ ਹੁਣ ਤੁਹਾਡੇ ਸਾਹਮਣੇ ਤੁਹਾਨੂੰ ਤੁਸੀਂ ਹਾਲਾਤ ਸਾਰੇ ਦਿਖਾਤੇ, ਅੱਗੇ ਵੀ ਇਦਾਂ ਹੀ ਰਹਿਣੇ।
ਹੁਣ ਪ੍ਰੈਜ਼ੀਡੈਂਟ। ਠੀਕ ਹੈ। ਏਦਾਂ ਹੀ ਰਹੂਗਾ ਪੱਕਾ। ਚਲੋ ਪਹਿਲਾਂ ਤਾਂ ਮੁਬਾਰਕਾਂ ਦਿੰਦੇ ਭਰਾ ਨੂੰ ਪ੍ਰੈਜ਼ੀਡੈਂਟ ਲੱਗਣ ਤੇ, ਤੇ ਸਫਾਈ ਐਂ ਹੀ ਰਹਿਣੀ ਚਾਹੀਦੀ ਹੈ। ਲਓ ਜੀ, ਭਰਾ ਨੇ ਆਪਣੇ, ਚਲੋ ਮੈਂ ਭਰਾ ਦਾ ਧੰਨਵਾਦ ਕਰਦਾ ਵਾਂ। ਮੌਕੇ ਦੇ ਉੱਪਰ ਨਗਰ ਕੀਰਤਨ ਸਾਹਿਬ ਆ ਗਿਆ। ਹੁਣ ਵੀਡੀਓ ਨੂੰ ਨਾਲ ਨਾਲ ਸ਼ੇਅਰ ਕਰਿਆ ਕਰੋ। ਜੇ ਤੁਹਾਡੇ ਇੱਕ ਸ਼ੇਅਰ ਦੇ ਨਾਲ ਕਿਸੇ ਦਾ ਭਲਾ ਹੁੰਦਾ ਵਾ, ਮੈਨੂੰ ਲੱਗਦਾ ਭਲਾ ਮਾੜਾ ਨਹੀਂਗਾ। Jalandhar north ward number ਸਤੱਤਰ ਅਠੱਤਰ ਦੇ ਵਿੱਚ। ਧੰਨਵਾਦ।